ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ Ludhiana ਦੇ ਸਿਵਲ ਹਸਪਤਾਲ ਤੋਂ ਤੁਹਾਨੂੰ ਸਾਂਝਾ ਕਰਾ ਰਹੇ ਹਾਂ। ਤਾਂ ਦੱਸ ਦਈਏ, Ludhiana ਦੇ ਵਿੱਚ ਤਾਂ ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਆਪ ਦੇ ਉਪ- ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਜਿਹੜਾ ਅੱਜ ਸਿਵਲ ਹਸਪਤਾਲ ਦਾ ਜਿਹੜਾ ਉਦਘਾਟਨ ਦਾ ਜਿਹੜਾ ਸਮਾਂ ਰੱਖਿਆ ਗਿਆ ਸੀਗਾ, ਸੋ ਉਹਨਾਂ ਵੱਲੋਂ ਜਿਹੜਾ ਉਦਘਾਟਨ ਸਿਵਲ ਹਸਪਤਾਲ ਦਾ ਕੀਤਾ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਦਾ ਕਾਫਿਲਾ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਸਿਵਲ ਹਸਪਤਾਲ ਤੋਂ ਨਿਕਲਣ ਤੋਂ ਬਾਅਦ ਜਿਹੜਾ ਹੁਣ ਅ, ਕਿਸ ਤਰੀਕੇ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਐਂਟਰ ਕਰਦੇ ਨੇ, ਤਾਂ ਉਸ ਤੋਂ ਬਾਅਦ ਅੰਦਰ ਉਹਨਾਂ ਵੱਲੋਂ ਜਿਹੜਾ ਉਦਘਾਟਨ ਕੀਤਾ ਜਾਂਦਾ, ਅੰਦਰ ਵਿਵਸਥਾ ਜਿਹੜਾ ਦੇਖਦੇ ਨੇ, ਕਿਉਂਕਿ ਅੰਦਰ ਸਿਵਲ ਹਸਪਤਾਲ ਦੀ ਗੱਲ ਕਰੀਏ ਤਾਂ ਸਿਵਲ ਹਸਪਤਾਲ ਜਿਹੜਾ ਕਈ ਦਿਨਾਂ ਤੋਂ ਜਿਹੜਾ ਹੈ ਸਿਵਲ ਹਸਪਤਾਲ ਨੂੰ ਨਵੇਂ ਤਰੀਕੇ ਨਾਲ ਜਿਹੜਾ ਨਵੀਕਰਨ ਕੀਤਾ ਜਾ ਰਿਹਾ, ਤਾਂ ਨਈ ਤਰੀਕੇ ਨਾਲ ਜਿਹੜਾ ਉਹਨੂੰ ਤਿਆਰ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਇੱਕ ਇੱਕ ਕਰਕੇ ਗੱਡੀਆਂ ਜਿਹੜੀਆਂ ਭਗਵੰਤ ਮਾਨ ਜੀ ਦੀਆਂ ਜਿਹੜੀਆਂ ਗੱਡੀਆਂ ਨੇ, ਅਰਵਿੰਦ ਕੇਜਰੀਵਾਲ ਜੀ ਦੀਆਂ, ਸੋ ਇੱਕ ਇੱਕ ਕਰਕੇ ਗੱਡੀਆਂ ਜਿਹੜੀਆਂ ਉਹ ਬਾਹਰ ਆ ਰਹੀਆਂ ਨੇ, ਕਿਉਂਕਿ ਤਾਂ ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦੀਆਂ। ਤਾਂ ਦੇਖ ਸਕਦੇ ਹੋ ਕਿ ਸਿਕਿਉਰਿਟੀ ਜਿਹੜੀ ਹੈ ਕਾਫੀ ਤੈਨਾਤ ਹੈ। ਤਾਂ ਇਸ ਟਾਈਮ ਸਿਕਿਉਰਿਟੀ ਵੀ ਦੇਖ ਸਕਦੇ ਹੋ ਕਾਫੀ ਅ, ਜਿਹੜੀ ਪੂਰੀ ਸਿਕਿਉਰਿਟੀ ਜਿਹੜੀ ਹੈ ਤੈਨਾਤ ਹੈ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਭਗਵੰਤ ਸਿੰਘ ਮਾਨ ਦੀ ਗੱਡੀ ਜਿਹੜੀ ਹੈ ਉਹ ਇਸ ਟਾਈਮ ਸਿਵਲ ਹਸਪਤਾਲ ਤੋਂ ਜਿਹੜੀ ਹੈ ਨਿਕਲ ਕੇ ਉਸ ਤੋਂ ਬਾਅਦ ਇਸ ਜਗ੍ਹਾ ਤੋਂ ਜਿਹੜਾ ਰਿਟਰਨ ਰਵਾਨਾ ਹੋ ਚੁੱਕੀ ਹੈ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਹੈਲਥ ਮਿਨਿਸਟਰ ਨੇ, ਤਾਂ ਨਾਲ ਨਾਲ ਉਹਨਾਂ ਦੇ ਜਿਹੜੇ ਸੰਜੀਵ ਅਰੋੜਾ ਜੀ, ਉਹ ਵੀ ਅ, ਜਿਹੜੇ ਰਾਜ ਸਭਾ ਮੈਂਬਰ ਨੇ, ਤਾਂ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੀ ਵੀ ਗੱਡੀ ਜਿਹੜੀ ਆ ਉਹ ਵੀ ਨਿਕਲ ਚੁੱਕੀ ਹੈ। ਤਾਂ ਕਾਫੀ ਅ, ਜਿਹੜਾ ਕਾਫਿਲਾ ਜਿਹੜਾ ਇਸ ਟਾਈਮ ਦਾ ਦੇਖ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਕਾਫਿਲਾ ਸੀਗਾ ਉਹ ਕਿਸ ਤਰੀਕੇ ਨਿਕਲ ਚੁੱਕਿਆ ਹੋਇਆ। ਹਾਲਾਂਕਿ ਇਸ ਟਾਈਮ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਬਿਲਕੁਲ ਸਿੱਧੀਆਂ ਸਾਂਝਾ ਕਰਾ ਰਹੇ ਹਾਂ ਸਿਵਲ ਹਸਪਤਾਲ ਦੀਆਂ। ਤਾਂ ਸਿਵਲ ਹਸਪਤਾਲ ਦੇ ਵਿੱਚ ਉਦਘਾਟਨ ਤੋਂ ਬਾਅਦ ਗੱਡੀਆਂ ਜਿਹੜੀਆਂ ਉਹ ਲਗਾਤਾਰ ਬਾਹਰ ਆਂਦੀਆਂ ਹੋਈਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪਹਿਲਾਂ ਉਹ ਅੰਦਰ ਗਏ ਸੀਗੇ, ਤਾਂ ਉਸ ਤੋਂ ਬਾਅਦ ਹੁਣ ਗੱਡੀਆਂ ਜਿਹੜੀਆਂ ਉਹ ਬਾਹਰ ਆ ਰਹੀਆਂ ਨੇ। ਹਾਲਾਂਕਿ ਹਲਕਾ ਸੈਂਟਰਲ ਦੇ ਵਿਧਾਇਕ ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ, ਉਹਨਾਂ ਨੇ ਵੀ ਗੱਲਬਾਤ ਕਰਾਂਗੇ ਕਿ ਅੰਦਰ ਕਿਸ ਤਰੀਕੇ ਦੀ ਜਿਹੜੀ ਵਿਵਸਥਾ ਸੀਗੀ, ਤਾਂ ਉਸ ਤੋਂ ਬਾਅਦ ਉਹ ਵਿਵਸਥਾ ਕਿਸ ਤਰੀਕੇ ਉਹਨਾਂ ਵੱਲੋਂ ਦੇਖੀਆਂ ਗਈਆਂ ਨੇ ਤੇ ਕਿਸ ਤਰ੍ਹਾਂ ਕਿਸ ਤਰੀਕੇ ਤੇ ਕਿਹੜੀਆਂ ਗੱਲਾਂ ਜਿਹੜੀਆਂ ਹੋਰ ਕਹੀਆਂ ਗਈਆਂ ਨੇ ਤੇ ਹੋਰ ਕੀ ਨਵਾਂ ਕੁਝ Ludhiana ਦੇ ਵਿੱਚ ਕੀਤਾ ਜਾਊਗਾ Ludhiana ਦੇ ਸਿਵਲ ਹਸਪਤਾਲ ਦੇ ਵਿੱਚ, ਕਿਉਂਕਿ ਗੱਡੀਆਂ ਦਾ ਕਾਫਿਲਾ ਜਿਹੜਾ ਦੇਖ ਸਕਦੇ ਹੋ ਕਿ ਉਹ ਲਗਾਤਾਰ ਹੁਣ ਸਿਵਲ ਹਸਪਤਾਲ ਤੋਂ ਬਾਹਰ ਜਿਹੜਾ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤਾਂ ਉਸ ਤੋਂ ਬਾਅਦ ਹੁਣ ਸਿਵਲ ਹਸਪਤਾਲ ਤੋਂ ਜਿਹੜਾ ਉਹ ਅ, ਜਾ ਕੇ ਉਹਨਾਂ ਦਾ ਕਾਫਿਲਾ ਜਿਹੜਾ ਕਿਤੇ ਹੋਰ ਅ, ਜਿਹੜਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਅਸ਼ੋਕ ਪ੍ਰੈਸ਼ਰ ਪੱਪੀ ਜੀ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ।
ਪੱਪੀ ਤੇਰੀ ਸੋਚ ਤੇ।
ਦੋ ਮਿੰਟ, ਦੋ ਮਿੰਟ, ਦੋ ਮਿੰਟ। ਕਿਸ ਤਰੀਕੇ ਦੇਖਦੇ ਹੋ ਵੀ ਅੰਦਰ ਭਗਵੰਤ ਸਿੰਘ ਮਾਨ ਜੀ ਵੀ ਅੰਦਰ ਗਏ ਸੀਗੇ, ਤੁਸੀਂ ਵੀ ਅੰਦਰ ਗਏ, ਗੱਡੀਆਂ ਦਾ ਕਾਫਿਲਾ ਅੰਦਰ ਗਿਆ, ਤਾਂ ਕੀ ਕੁਝ ਅੰਦਰ?
ਦੇਖੋ, ਇਹ ਇਤਿਹਾਸਕ ਫੇਰੀ ਸੀ। ਗਰੀਬ ਆਦਮੀ ਦੇ ਜ਼ਖਮਾਂ ਤੇ ਮੱਲਮ ਲੱਗੀ ਆ ਤੇ ਪਹਿਲੀ ਵਾਰ ਹੋਇਆ ਪੰਜਾਹ ਸਾਲ ਬਾਅਦ। ਜਦੋਂ ਦਾ ਸੰਤਾਲੀ ਤੋਂ ਬਾਅਦ ਸਿਵਲ ਹਸਪਤਾਲ ਬਣਿਆ, ਉਦੋਂ ਪੰਜ ਲੱਖ ਦੀ ਆਬਾਦੀ ਸੀ, ਅੱਜ ਪੰਜਾਹ ਲੱਖ ਦੀ ਆਬਾਦੀ ਹੋ ਗਈ। ਦੋ ਦੋ ਮੁੱਖ ਮੰਤਰੀ, ਇੱਕ ਸਾਬਕਾ ਮੁੱਖ ਮੰਤਰੀ, ਇੱਕ ਮੁੱਖ ਮੰਤਰੀ ਮੌਜੂਦਾ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੰਜੀਵ ਅਰੋੜਾ ਜੀ ਰਾਜ ਸਭਾ ਮੈਂਬਰ। ਇਹ ਇਤਿਹਾਸਕ ਫੇਰੀ ਸੀ। ਅੱਜ ਤੱਕ ਇੱਟ ਨਹੀਂ ਲੱਗੀ ਕਦੇ ਸਿਵਲ ਹਸਪਤਾਲ 'ਚ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੇ ਵਿਧਾਇਕ ਬਣੇ, ਪਰ ਮੇਰਾ ਵਾਅਦਾ ਸੀਗਾ।
ਸੈਂਟਰ ਹਲਕੇ ਦੇ ਲੋਕਾਂ ਨਾਲ ਕਿ ਲੁਧਿਆਣੇ ਦੇ ਸਿਵਲ ਹਸਪਤਾਲ ਦੀ ਕਾਇਆ ਕਲਪ ਕਰਨੀ ਆ। ਔਰ ਤੁਸੀਂ ਦੇਖਿਆ ਹੋਣਾ, ਮੈਂ ਐਮਐਲਏ ਜਦੋਂ ਦਾ ਸੇਵਾਦਾਰ ਬਣਿਆ ਹਲਕਾ ਸੈਂਟਰ ਦਾ, ਮੇਰੀ ਪਹਿਲਾ ਵਿਧਾਨ ਸਭਾ 'ਚ ਪਹਿਲੀ ਗੱਲ ਸੀ ਕਿ ਲੁਧਿਆਣੇ ਦਾ ਸਿਵਲ ਹਸਪਤਾਲ ਜਿਹੜਾ ਵਾ ਉਹ ਗਰੀਬਾਂ ਦਾ ਮਸੀਹਾ ਵਾ, ਗਰੀਬਾਂ ਦੇ ਕੰਮ ਆਉਣ ਵਾਲੀ ਚੀਜ਼ ਆ, ਉਹਨੂੰ ਇਤਿਹਾਸਕ ਬਣਾਇਆ ਜਾਵੇ। ਅੱਜ ਮੈਨੂੰ ਖੁਸ਼ੀ ਆ, ਮੈਂ ਧੰਨਵਾਦ ਕਰਦਾ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਇਤਿਹਾਸਕ ਚੀਜ਼ ਬਣਾ ਕੇ ਅੱਜ ਜਿਹੜੀ ਆਮ ਪ੍ਰਾਈਵੇਟ ਹਸਪਤਾਲਾਂ 'ਚ ਮਿਲੂਗੀ, ਉਹ ਅੱਜ ਤੁਹਾਨੂੰ ਸਰਕਾਰੀ ਹਸਪਤਾਲ Ludhiana ਸਿਵਲ ਹਸਪਤਾਲ ਮਿਲੂਗੀ।
ਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ, ਸ਼ੋਕ ਪ੍ਰੈਸ਼ਰ ਪੱਪੀ।
ਆਮ ਲੋਕਾਂ ਨੂੰ ਹੁਣ ਪੂਰਾ ਫਾਇਦਾ ਹੋਏਗਾ। ਦੇਖੋ, ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦਾ ਕੰਮ ਹੋ ਰਿਹਾ। ਆਮ ਗਰੀਬ ਆਦਮੀ ਅੱਜ ਆਪਣੇ ਆਪ ਨੂੰ ਰਾਹਤ ਮਹਿਸੂਸ ਕਰ ਰਿਹਾ, ਗਰੀਬਾਂ ਦੇ ਜ਼ਖਮਾਂ ਤੇ ਮੱਲਮ ਲੱਗੂ ਸਿਵਲ ਹਸਪਤਾਲ ਦੇ ਵਿੱਚ।
ਸਾਹਿਬ, ਇੱਕ ਇੱਕ ਹੋਰ ਸਵਾਲ ਹੈ ਕਿ ਚੌਵੀ ਘੰਟੇ ਦੀ ਸਰਵਿਸ ਕਦੋਂ ਸ਼ੁਰੂ ਹੋਏਗੀ? ਕਿਉਂਕਿ ਚੌਵੀ ਘੰਟੇ
ਦੇਖੋ, ਪਹਿਲੀ ਵਾਰ ਆਏ ਆ ਔਰ ਕੰਮ ਕਰਕੇ ਗਏ ਆ, ਕਾਗਜ਼ੀ ਨਹੀਂ ਆਏ, ਕੰਮ ਕਰਕੇ ਗਏ ਆ। ਅੱਜ ਉਸ ਚੀਜ਼ ਦਾ ਉਦਘਾਟਨ ਕਰਕੇ ਗਏ ਆ ਜਿਹੜਾ ਲੁਧਿਆਣੇ ਦੇ ਲੋਕਾਂ ਨੂੰ ਰਾਹਤ ਮਿਲੂਗੀ।
ਚੌਵੀ ਘੰਟੇ ਕਦੋਂ ਹੋ ਜਾਏਗਾ?
ਕੰਮ ਨਹੀਂ ਹੋਇਆ ਜੋ ਪਹਿਲੀ ਵਾਰੀ ਕਰਕੇ ਗਏ ਨੇ ਕੰਮ।
ਪੰਜ ਵਜੇ ਤੋਂ ਬਾਅਦ ਕਾਫੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਡਾਕਟਰਾਂ ਨੂੰ।
ਦੇਖੋ, ਇੱਕ ਵਾਰੀ ਵੀ ਤੁਹਾਨੂੰ ਮੌਕਾ ਨਹੀਂ ਮਿਲੂਗਾ। ਜਦੋਂ ਨੀਅਤ ਤੇ ਨੀਤੀ ਨਾਲ ਕੰਮ ਕਰੋ, ਉਦੋਂ ਆਪਣੇ ਆਪ ਕੰਮ ਹੁੰਦੇ ਆ। ਗਰੀਬਾਂ ਲਈ ਪਹਿਲੀ ਵਾਰ ਕੰਮ ਹੋ ਰਿਹਾ ਹੈ।
ਵਧਾਈਆਂ ਅਸੀਂ ਖੁਦ ਦਿੰਦੇ ਆ, ਪਰ ਕੀ ਜਿਹੜਾ ਜੱਚਾ ਬੱਚਾ ਦੇ ਵਿੱਚ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜੱਚਾ ਬੱਚਾ ਵਿੱਚ ਵੀ ਬੈੱਡ ਦੀ ਕਮੀ ਹੈ, ਮਹਿਲਾਵਾਂ ਕਈ ਵਾਰ ਥੱਲੇ ਹੀ ਪ੍ਰਸਵ ਕਰਦੀਆਂ ਨੇ।
ਤੁਸੀਂ ਇਹ ਦੇਖੋ, ਕਰੋੜ ਕਰੋੜ ਰੁਪਏ ਦੀ ਮਸ਼ੀਨ ਲੱਗੀ, ਬੈੱਡ ਤਾਂ ਛੋਟੀ ਚੀਜ਼ ਆ, ਸਾਰਾ ਕੁਝ ਲੱਗਿਆ ਹੀ ਦੇਖੂਗਾ ਤੁਹਾਨੂੰ।
ਸਾਡੇ ਨਾਲ ਅਸ਼ੋਕ ਪ੍ਰੈਸ਼ਰ ਪੱਪੀ ਸੀਗੇ, ਹਲਕਾ ਸੈਂਟਰਲ ਦੇ ਵਿਧਾਇਕ, ਜਿਨ੍ਹਾਂ ਵੱਲੋਂ ਇਹ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਬੈੱਡ ਦੀ ਜਿਹੜੀ ਕਮੀ ਹੈ, ਹੋਰ ਜਿਹੜੀਆਂ ਕਮੀਆਂ ਨੇ ਉਹ ਪੂਰੀਆਂ ਹੋਣਗੀਆਂ, ਤਾਂ ਲੋਕਾਂ ਨੂੰ ਸੁਵਿਧਾ ਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਦਿੱਕਤਾਂ ਦਾ ਸਾਹਮਣਾ ਔਰ ਨਹੀਂ ਕਰਨਾ ਪਊਗਾ, ਕਿਉਂਕਿ ਇਹ ਗੱਲ ਉਹਨਾਂ ਵੱਲੋਂ ਆਖੀ ਗਈ ਹੈ। ਹਾਲਾਂਕਿ ਸਿਵਲ ਹਸਪਤਾਲ ਦੀਆਂ ਬਿਲਕੁਲ ਤਸਵੀਰਾਂ।
ਡਰਾਮੇਬਾਜ਼ੀ ਇਹ ਇਹ ਡਰਾਮੇਬਾਜ਼ੀ, ਕੁਝ ਨਹੀਂ ਹੈਗਾ ਇੱਥੇ।
ਕਿੱਦਾਂ ਦੇ ਡਰਾਮੇਬਾਜ਼ੀ?
ਇਹ ਦੇਖ ਲਓ ਤੁਸੀਂ ਕੀ ਹੈ, ਕਿਸੇ ਨੂੰ ਮਿਲਣ ਦਿੱਤਾ ਇੱਥੇ ਜਾ ਕੇ ਇਹਨਾਂ ਨੇ? ਕਿਸੇ ਨੇ ਮਿਲਣ ਦਿੱਤਾ?
ਉਦਘਾਟਨ ਵਾਸਤੇ।
ਸੋਰੀ ਸੋਰੀ, ਉਦਘਾਟਨ ਕੀ ਹੈ? ਬੰਦ ਆਪੇ ਕਰੀ ਜਾਓ ਉਦਘਾਟਨ। ਕਿਸੇ ਲੋਕਾਂ ਨੂੰ ਤਾਂ ਦਿਖਾਓਗੇ ਉਦਘਾਟਨ ਕੀਤਾ ਹੈ ਕੁਛ। ਮੈਂ ਕਿਹਾ ਲੋਕਾਂ ਨੇ ਦਿਖਾਓ ਉਦਘਾਟਨ ਕੀਤਾ ਹੈ।
ਦੇਖੋ, ਜਿਹੜਾ ਅੱਜ ਕੰਮ ਹੋਇਆ, ਇਹ ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀ? ਲੋਕ ਦਿਖਾਵੇ ਦਾ ਕੰਮ। ਅੱਜ ਕਿਹੜੀਆਂ ਸਰਕਾਰਾਂ ਕਰ ਰਹੀਆਂ, ਨੀਤੀ ਅਪਣਾ ਰਹੀਆਂ ਨੇ। ਜੇ ਕਰੋੜ ਕਰੋੜ ਰੁਪਏ ਦੀ ਮਸ਼ੀਨ ਲੱਗੀ ਹੈ, ਬਾਹਰ ਐਮ ਆਰ ਆਈ ਹੋਈ ਸੀਗੀ ਨੌ ਹਜ਼ਾਰ ਰੁਪਏ ਦੀ ਜਾਂ ਬਾਰਾਂ ਹਜ਼ਾਰ ਰੁਪਏ ਦੀ, ਇੱਥੇ ਆ ਕੇ ਛੱਬੀ ਸੌ ਰੁਪਏ 'ਚ ਐਮ ਆਰ ਆਈ ਬੱਚੇ ਕਰਾ ਕੇ ਗਏ ਨੇ। ਇਹ ਸਰਕਾਰਾਂ ਕੰਮ ਕਰਕੇ ਦਿਖਾ ਰਹੀਆਂ ਨੇ, ਸਿਰਫ ਕਾਗਜ਼ੀ ਕਾਰਵਾਈਆਂ ਨਹੀਂ, ਹਕੀਕਤ 'ਚ ਕੰਮ ਹੋ ਰਿਹਾ। ਆਮ ਆਦਮੀ ਪਾਰਟੀ, ਦੇਖੋ, ਅੱਜ ਤੱਕ ਸਾਨੂੰ ਕਦੀ ਵੀ ਕੇਜਰੀਵਾਲ ਜਾਂ ਸੀਐਮ ਆ ਕੇ ਘਰ ਘਰ ਆ ਕੇ ਕਿਸੇ ਦੀ ਦੁੱਖ ਮੁਸੀਬਤ ਨਹੀਂ ਦੇਖਣ ਆਇਆ ਸੀ। ਅੱਜ ਪਹਿਲਾ ਸੀਐਮ ਹੈ ਜਿਹੜਾ ਆ ਕੇ ਲੋਕਾਂ ਦੇ ਵਿੱਚ ਵਿਚਰ ਰਿਹਾ, ਲੋਕਾਂ ਦੀ ਦੁੱਖ ਦਰਦ ਸਮਝ ਰਿਹਾ ਔਰ ਦੁੱਖ ਦਰਦ ਆਪਣੇ ਪਿੰਡੇ ਤੇ ਹੰਢਾ ਰਿਹਾ ਔਰ ਲੋਕਾਂ ਦੇ ਕੰਮ ਕਰ ਰਿਹਾ। ਸਾਨੂੰ ਇਹੋ ਜਿਹੀਆਂ ਹੀ ਸਰਕਾਰਾਂ ਚਾਹੀਦੀਆਂ ਸੀ, ਇਹੋ ਜਿਹੇ ਐਮਐਲਏ ਚਾਹੀਦੇ ਨੇ ਜਿਹੜਾ ਅਸ਼ੋਕ ਪ੍ਰੈਸ਼ਰ ਪੱਪੀ ਨੇ ਸੈਂਟਰ ਹਲਕੇ ਵਿੱਚ Civil Hospital ਨੂੰ ਇੰਨੀ ਖੂਬਸੂਰਤੀ ਦਿੱਤੀ ਔਰ ਇੰਨੀ ਇੰਨੀ ਵਧੀਆ ਵਧੀਆ ਮਸ਼ੀਨਾਂ ਲਾਈਆਂ। ਇਹ ਪੱਪੀ ਜੀ ਦੀ ਦੇਣ ਹੈ। ਅਸੀਂ ਕਹਿੰਦੇ ਇੱਦਾਂ ਦੇ ਐਮਐਲਏ ਸਾਨੂੰ ਮਿਲਣੇ ਚਾਹੀਦੇ ਨੇ ਜਿਹੜੇ ਆਮ ਜਨਤਾ 'ਚ ਆ ਕੇ ਕੰਮ ਕਰ ਸਕਣ ਔਰ ਆਮ ਜਨਤਾ ਦੀ ਸੁਣਵਾਈ ਕਰ ਸਕਣ।
ਬਿਲਕੁਲ, ਸੋ ਦੱਸ ਦਈਏ ਕਿ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ। ਤਾਂ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਦਾ ਜਿਹੜਾ ਇਸ ਏਰੀਆ ਦੇ ਵਿੱਚ, ਜਿਹੜੇ ਇਸ ਇਲਾਕੇ ਦੇ ਵਿੱਚ ਲੋਕ ਨੇ, ਉਹਨਾਂ ਵੱਲੋਂ ਗੁਣਗਾਨ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਇਹ ਉਹਨਾਂ ਦੀ ਦੇਣ ਹੈ, ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਸੁਵਿਧਾਵਾਂ ਮਿਲਣੀਆਂ ਸੀਗੀਆਂ। ਸੋ ਹੁਣ ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਗਈ ਹੈ ਕਿ ਕਈ ਤਰੀਕੇ ਦੀਆਂ ਜਿਹੜੀਆਂ ਮਸ਼ੀਨਾਂ ਵੀ ਉਹ ਜਿਹੜੀਆਂ ਅੰਦਰ ਸਿਵਲ ਹਸਪਤਾਲ ਦੇ ਵਿੱਚ ਲਗਾਈਆਂ ਗਈਆਂ, ਤਾਂ ਕਈ ਤਰੀਕੇ ਦੇ ਜਿਹੜੇ ਸੁਵਿਧਾ ਨੇ, ਤਾਂ ਦਵਾਈਆਂ ਜਿਹੜੀਆਂ ਕਈ ਤਰੀਕੇ ਦੀਆਂ ਵੀ ਜਿਹੜੀਆਂ ਅੰਦਰ ਮਿਲਣਗੀਆਂ। ਹਾਲਾਂਕਿ ਦੇਖ ਸਕਦੇ ਹੋ ਸਿਵਲ ਹਸਪਤਾਲ ਦੇ ਵਿੱਚ ਅੰਦਰ ਜਦੋਂ ਐਂਟਰੀ ਕਰਦੇ ਤਾਂ ਉਸ ਤੋਂ ਬਾਅਦ ਐਂਟਰੀ ਤੇ ਨਾਲ ਹੀ ਜਿਹੜਾ ਡਿਸਪੈਂਸਰੀ ਜਿਹੜੀ ਹੈ ਫ੍ਰੀ ਦਵਾਈ ਦੀ, ਜਿਹੜੀ ਸਰਕਾਰੀ ਦਵਾਈ ਹੈ, ਸੋ ਫ੍ਰੀ ਡਿਸਪੈਂਸਰੀ ਜਿਹੜੀ ਆ ਉਹ ਵੀ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਬਣੀ ਹੁੰਦੀ ਸੀਗੀ ਪਹਿਲਾਂ ਵੀ, ਪਰ ਉਹਨਾਂ ਵੱਲੋਂ ਦਵਾਈ ਦੀ ਜਿਹੜੀ ਗੱਲ ਆਖੀ ਗਈ ਹੈ ਕਿ ਲਗਾਤਾਰ ਇੱਥੇ ਦਵਾਈਆਂ ਵੀ ਮਿਲਣਗੀਆਂ। ਤਾਂ ਜਿਹੜੀ ਹੋਰ ਤਰੀਕਾ ਨੇ ਦੇਖ ਸਕਦੇ ਹੋ ਕਿ ਹੋਰ ਵੀ ਬਹੁਤ ਹੀ ਵਧੀਆ ਜਿਹੜਾ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ। ਤਾਂ ਤਿਆਰੀਆਂ ਜਿਹੜੀਆਂ ਕਾਫੀ ਖੂਬਸੂਰਤ ਇੱਥੇ ਕੀਤੀਆਂ ਗਈਆਂ ਸੀਗੀਆਂ, ਕਿਉਂਕਿ ਇੱਕ ਪਾਸੇ ਜਿਹੜੇ ਲੋਕ ਨੇ, ਸੋ ਜਾਣਕਾਰੀ ਵੀ ਜਿਹੜੀ ਲੈ ਲੈਂਦੇ ਆ ਕਿ
ਮੇਰਾ ਨਾਂ ਲੱਕੀ ਹੈਗਾ ਵਾ।
ਅੱਛਾ, ਕੀ ਭਾਈ ਮਾਮਲਾ ਕੀ ਹੋਇਆ ਇੱਥੇ?
ਇੱਥੇ ਕਿਸੇ ਜਨਤਾ, ਨਾਰਮਲ ਜਨਤਾ ਨੂੰ ਵਾਸ਼ਰੂਮ ਨਹੀਂ ਮਿਲਦਾ। ਤੁਸੀਂ ਵਾਸ਼ਰੂਮ ਪਹਿਲਾਂ ਅਵੇਲੇਬਲ ਕਰਾਓ, ਆਹ ਚੀਜ਼ਾਂ ਕਰਾਉਣਾ ਕੀ ਹੋ ਜਾਊਗਾ? ਕੁਝ ਹੋ ਜਾਊਗਾ? ਦੱਸੋ ਮੈਨੂੰ।
ਤੇ ਜਿਹੜਾ ਇੱਥੇ ਵੀਰੇ ਪਹਿਲਾਂ ਚੂਹਿਆਂ ਲਈ ਕਹਿੰਦੇ ਚੂਹੇ ਵੀ ਬਹੁਤ ਨਿਕਲਦੇ ਹੁੰਦੇ ਸੀ, ਚੂਹੇ ਬੱਚੇ ਖਾ ਜਾਂਦੇ ਕਈ ਵਾਰੀ।
ਚੂਹੇ ਬਾਰੇ ਮੈਨੂੰ ਚੂਹੇ ਬਾਰੇ ਮੈਨੂੰ ਇੰਨਾ ਨਹੀਂ ਪਤਾ, ਮੈਂ ਖੁਦ ਆਪਣੀ ਅੱਖਾਂ ਰਾਹੀਂ ਸਾਰਿਆਂ ਨੂੰ ਦੇਖਿਆ ਵੀ ਫੀਮੇਲ ਜਾਂਦੀ ਹੈ ਖੁੱਲੇ 'ਚ ਵਾਸ਼ਰੂਮ, ਮੇਲ ਪਰਸਨ ਵਾਸ਼ਰੂਮ ਨਹੀਂ ਜਾ ਪਾਉਂਦਾ।
ਆਓ ਮਾੜਾ ਦਿਖਾ ਦੋ ਕਿਹੜੀ ਜਗ੍ਹਾ ਜਗ੍ਹਾ
ਪਾਣੀ ਪੀਣ ਵਾਸਤੇ ਹੈਗਾ ਇੱਥੇ?
ਚਲੋ
ਪਾਣੀ ਹੈਗਾ ਪੀਣ ਵਾਸਤੇ?
ਅੱਜ ਤਾਂ ਉਦਘਾਟਨ ਹੋਇਆ ਵਾ ਬੜਾ ਵੱਡਾ।
ਕੀ ਉਦਘਾਟਨ? ਇਹ ਚੀਜ਼ਾਂ ਕਰਾਉਣ ਨਾਲ ਕੁਝ ਨਹੀਂ, ਜੇ ਜਿੰਨਾ ਪੈਸਾ ਤੁਸੀਂ ਇੱਥੇ ਲਾਇਆ ਉਨਾ ਪੈਸਾ ਵਾਸ਼ਰੂਮ ਬਣਾਉਣ ਚ ਲਾ ਦਿਓ।
ਵਾਸ਼ਰੂਮ ਹੈ ਹੀ ਨਹੀਂ ਜਾਣੀ ਕਿ ਜਾਣੀ ਕਿ ਅੱਜ ਦੇ ਦਿਨ 'ਚ ਰੈਨੋਵੇਸ਼ਨਾਂ ਕਰਤੀਆਂ, ਚਮਕਾਤਾ ਸਾਰਾ ਕੁਝ।
ਵਾਸ਼ਰੂਮ ਹੈ ਹੀ ਨਹੀਂ ਇੱਥੇ। ਕਿੱਥੇ ਦਿਖਾ ਰਹੇ ਨੇ ਵਾਸ਼ਰੂਮ?
ਉਹ ਤਿਆਰ ਕੀਤੇ ਜਾ ਰਹੇ ਨੇ ਕੁਝ
ਤਿਆਰ ਹੁਣ ਹੋ ਰਹੇ ਨੇ ਕਿਉਂਕਿ ਇਹਨਾਂ ਨੇ ਆਣਾ ਸੀ। ਪਹਿਲਾਂ ਕਿੱਥੇ ਵਾਸ਼ਰੂਮ ਸੀ ਦੱਸੋ? ਅੱਜ ਮੈਂ ਕਹਿੰਦਾ ਕਿਸੇ ਦੀ ਫੀਮੇਲ ਨੇ ਜਾਣਾ ਹੋਵੇ ਵਾਸ਼ਰੂਮ, ਦੱਸੋ ਕਿੱਥੇ ਜਾਊਗੀ ਫੀਮੇਲ?
ਸੋ ਫਿਰ ਉਹ ਗੱਲ ਕਹਿਣਾ ਸੌਖਾ, ਜਦੋਂ ਆਈ ਜੰਨ ਬੰਨੋ ਕੁੜੀ ਦੇ ਕੰਨ, ਜਦੋਂ ਆਈ ਜੰਨ ਵੀ ਅੱਜ ਆਣਾ ਸੀ ਤਾਂ ਅੱਜ ਬੰਨ।
ਹਾਂਜੀ, ਉਹੀ ਗੱਲ ਆ, ਉਹੀ ਗੱਲ ਆ। ਇਹ ਅੱਜ ਆਣਾ ਸੀ, ਸਾਰੀ ਤਿਆਰੀ ਆਹ ਪਾਰਕ 'ਚ ਕਦੇ ਝੂਲੇ ਨਹੀਂ ਲੱਗੇ, ਹੁਣ ਝੂਲੇ ਲੱਗ ਗਏ ਆ। ਹੈ ਕਦੇ ਬਾਥਰੂਮ ਨੂੰ ਤਾਲੇ ਇਹਨਾਂ ਨੇ ਸਟਾਫ ਲਈ ਰੱਖੇ ਆ, ਤਾਲੇ ਲਾ ਕੇ ਰੱਖੇ, ਜਿਹਦੇ ਸਟਾਫ ਨੇ ਜਾਣਾ ਖੋਲ ਲੈਣਾ ਵਾ। ਦੱਸੋ ਕਿਸੇ ਬਾਕੀ ਬੰਦੇ ਦੀ ਕੋਈ ਵੈਲਿਊ ਨਹੀਂ।
ਬਾਕੀ ਬੰਦਿਆਂ ਦੀ ਕੋਈ ਵੈਲਿਊ ਨਹੀਂ।
ਆਮ ਜਨਤਾ ਨੂੰ ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ। ਆ ਪਿੱਛੇ ਘੁਮਾਓ, ਆ ਪਿੱਛੇ ਘੁਮਾਓ, ਕਦੇ ਫਾਰਮੇਸੀ ਇੱਧਰ ਸੀਗੀ, ਅੱਜ ਇੱਧਰ ਨੂੰ ਕਰਤੀ ਤਾਂ ਕਿ ਉਹਨਾਂ ਨੇ ਆਣਾ ਸੀਗਾ। ਇਹ ਕਿੱਦਾਂ ਕੀਤੀ ਹੁਣ?
Ludhiana ਮਾਡਰਨ ਮਾਡਰਨ ਬਣਾਤਾ ਹੁਣ ਤੇ।
ਕਿੱਥੇ ਬਣਾਤਾ? ਕੌਣ ਕਹਿੰਦਾ ਮਾਡਰਨ ਬਣਾਤਾ ਹੈ? ਮੈਨੂੰ ਮੈਨੂੰ ਦੱਸੋ, ਮੈਨੂੰ ਕੀ ਮੈਂ ਦੱਸ ਦਿੰਦਾ ਤੁਹਾਨੂੰ ਕਿੱਥੇ ਕੀ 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 ਮਿਲਦਾ, ਕੀ ਕੀ ਨਹੀਂ ਮਿਲਦਾ, ਦੱਸੋ। ਚਲੋ ਤੁਹਾਨੂੰ ਮੈਂ ਪਹਿਲਾਂ ਵਾਸ਼ਰੂਮ ਦਿਖਾਵਾਂ ਜਿੱਥੇ ਖੁੱਲਾ ਕਰਦੇ ਆ, ਆਓ।
ਚਲੋ ਆਓ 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 ਬਾਸ਼ੂ। ਸੋ ਇਹ ਉਹ ਬਾਈ ਜੀ ਨੇ।
ਸੋ ਦੇਖ ਸਕਦੇ ਹੋ ਕਿ ਨੌਜਵਾਨ ਜਿਹੜਾ ਇੱਥੇ ਖੜਾ ਹੋਇਆ, ਜਿਹਨੇ ਬਿਲਕੁਲ ਉਹਦੇ ਵੱਲੋਂ ਇਹ ਗੱਲ ਜਿਹੜੀ ਆਖੀ ਜਾ ਰਹੀ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾਸ਼ਰੂਮ ਵੀ ਦਿਖਾਏ ਜਾਣਗੇ। ਹਾਲਾਂਕਿ ਲਗਾਤਾਰ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਸਿਵਲ ਹਸਪਤਾਲ ਦੇ ਵਿੱਚ। ਸੋ ਇਸ ਟਾਈਮ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰੀਏ ਤਾਂ ਤਿਆਰੀਆਂ ਜਿਹੜੀਆਂ ਲਗਾਤਾਰ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਤਾਂ ਨਵੇਂ ਤਰੀਕੇ ਨਾਲ ਸਿਵਲ ਹਸਪਤਾਲ ਨੂੰ ਦੁਬਾਰਾ ਤੋਂ ਜਿਹੜਾ ਬਣਾਇਆ ਜਾ ਰਿਹਾ ਹੈ, ਤਾਂ ਉਸ ਤੋਂ ਬਾਅਦ ਇਹਨੂੰ ਚਮਕਾਉਣ ਦੀ ਵੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੀ ਦਵਾਈ ਸੁਵਿਧਾ ਵਾਸਤੇ ਵੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਲਗਾਤਾਰ ਤਿਆਰੀਆਂ ਜਿਹੜੀਆਂ ਇਸ ਟਾਈਮ ਦੇਖਣ ਨੂੰ ਮਿਲਦੀਆਂ, ਪਰ ਅੱਜ ਤਾਂ ਉਦਘਾਟਨ ਕਰ ਦਿੱਤਾ ਗਿਆ। ਅੱਜ ਤੋਂ ਬਾਅਦ ਰਿਪੀਟ ਟੂ ਰਿਪੀਟ ਜ਼ਰੂਰ ਦਿਖਾਵਾਂਗੇ ਕਿ ਅੰਦਰ ਕਿਸ ਤਰੀਕੇ ਦੀਆਂ ਸੁਵਿਧਾ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਨੇ ਤੇ ਕਿਸ ਤਰੀਕੇ ਦੀ ਸਹੂਲਤਾਂ ਲੋਕਾਂ ਨੂੰ ਮਿਲਦੀਆਂ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਾਨੀ ਦੇ ਨਾਲ। ਧੰਨਵਾਦ।